ਓ ਭਾਊ ਸਵਰਨ ਸਿਆਂ, ਤੂੰ ਤੇ ਕੈਨੇਡਾ ਬੈਠਾ ਕਹਿ ਤਾ ਬਈ ਜਿਹੜੇ ਮੈਂ ਤੈਨੂੰ 10 ਕਿੱਲੇ ਠੇਕੇ ਤੇ ਦਿੱਤੇ ਆ ਤੇ ਮੈਨੂੰ ਐਡਵਾਂਸ ਪੈਸੇ ਪਾ ਦੇ 75,000 ਦੇ ਹਿਸਾਬ ਨਾਲ ਮੇਰੇ ਖਾਤੇ 'ਚ। ਆਹ ਈ ਤੇਰੀ 10 ਕਿੱਲੇ। ਆਹ ਵੇਖ ਕਿੱਦਾਂ ਤਲਾਅ ਦੇ ਤਲਾਅ ਲੱਗੇ ਪਏ ਮੀਂਹ ਪੈਣ ਨਾਲ। ਕਿੱਥੋਂ ਮੈਂ ਪੈਸੇ ਪਾ ਦਾਂ? ਮੇਰਾ ਤਾਂ ਝੋਨਾ ਲੱਗਾ ਈ ਐਵੇਂ ਗਿਆ ਵਾ, ਝੋਨੇ ਦਾ ਖਰਚਾ ਐਵੇਂ ਗਿਆ ਵਾ, ਲਵਾਈ ਵੀ ਗਈ ਆ, ਵਹਾਈ ਵੀ ਗਈ ਆ। ਤੇ ਹੁਣ ਅੱਗੇ ਵੀ ਆਸ ਹੈ ਨਹੀਂ ਝੋਨਾ ਲੱਗਣ ਦੀ, ਕੀ ਕਣਕ ਬੀਜਣ ਦੀ ਆਸ ਹੈ ਨਹੀਂ, ਆਲੂ ਬੀਜਣ ਦੀ ਆਸ ਹੈ ਨਹੀਂ, ਸਾਲ ਇਹ ਪਾਣੀ ਨਹੀਂ ਮੁੱਕਣਾ ਇਸ ਹਿਸਾਬ ਨਾਲ, ਵੇਖ ਲਾ ਤੂੰ। ਤੇ ਮੈਂ ਨਹੀਂ ਠੇਕਾ ਭਰਾਵਾ ਦੇ ਸਕਦਾ, ਮੇਰਾ ਤਾਂ ਅੱਗੇ ਖਰਚਾ ਹੋਇਆ, ਮੋੜਨਾ ਹੋਇਆ ਮੋੜ ਦੀਂ, ਨਹੀਂ ਤੇ ਨਾ ਮੋੜੀਂ। ਉਦੋਂ ਤੈਨੂੰ ਮੈਂ ਕਿਹਾ ਸੀ ਮਿੱਟੀ ਨਾ ਚੁਕਾ, ਨਾ ਚੁਕਾ, ਤੂੰ ਕਿਹਾ ਮੈਨੂੰ 1.5 ਲੱਖ, 2 ਲੱਖ ਮੈਨੂੰ ਕਿੱਲੇ ਦਾ ਮਿਲਦਾ ਵਾ ਤੇ ਮੈਂ ਚੁਕਾਉਣੀ ਚੁਕਾਉਣੀ ਮਿੱਟੀ। ਉਹ ਲਾਲਚ 'ਚ ਆ ਕੇ ਤੂੰ ਉਹਨਾਂ ਫੁੱਟ ਫੁੱਟ ਕੀ ਚੁੱਕਣੀ ਆ, 2-2, 3-3 ਫੁੱਟ ਚੁੱਕ ਲਈ ਤਾਂ ਆਹ ਵੇਖ ਲੈ, ਲੈ ਲਾ ਨਜ਼ਾਰੇ। ਭਾਊ ਨਹੀਂ, ਮੇਰੇ ਕੋਲ ਨਹੀਂ ਠੇਕਾ ਦਿੱਤਾ ਜਾਣਾ ਤੇ ਨਾ ਮੇਰੇ ਕੋਲ ਹੋਣਾ ਈ। ਮੇਰੇ ਵੱਲੋਂ ਜਵਾਬ ਆ, ਤੂੰ ਜਿਹਨੂੰ ਮਰਜ਼ੀ ਦੇ ਦੇ ਪੈਲੀ। ਤੇ ਮੈਨੂੰ ਜੇ ਉਹ ਜਿਹੜੀ ਤੈਨੂੰ ਮੈਂ ਸਾਈ ਜਿਹੜੀ 50,000 ਦਿੱਤੀ, ਦੇਵੀਂ ਦੇਵੀਂ, ਚਾਹੇ ਨਾ, ਨਹੀਂ ਤੇ ਨਾ ਸਹੀ, ਕੋਈ ਨਹੀਂ। ਜਿੱਥੇ ਇੰਨਾ ਮੇਰਾ ਖਰਚਾ ਹੋ ਗਿਆ ਤੇ ਕੋਈ ਨਹੀਂ, ਰਹਿਣ ਦੇ। ਆਹ ਤੇਰੀ ਠੇਕੇ ਤੇ ਪੈਲੀ ਜਿਹੜੀ ਦਿੱਤੀ, ਜਿਹੜਾ ਤੂੰ ਕਹਿਣਾ ਮੈਨੂੰ ਵੀ ਮੈਨੂੰ ਛੇਤੀ ਛੇਤੀ ਪਾ ਦੇ ਮੇਰੇ ਖਾਤੇ 'ਚ 10 ਕਿੱਲਿਆਂ ਦੇ। ਆ ਮੇਰੇ ਕੋਲ ਨਹੀਂ ਭਾਊ, ਮੇਰੇ ਵੱਲੋਂ ਜਵਾਬ ਆ, ਆਪਾਂ ਨਹੀਂ ਠੇਕੇ ਤੇ ਲੈਣੀ ਪੈਲੀ, ਤੇ ਤੂੰ ਜਿਹਨੂੰ ਮਰਜ਼ੀ ਦੇ ਦੇ। ਇਹ ਜਾਂ ਸੰਘਾੜੇ ਵਾਲਿਆਂ ਨੂੰ ਦੇ ਦੇ ਜਾਂ ਮੱਛੀ ਵਾਲਿਆਂ ਨੂੰ ਦੇ ਦੇ। ਤੇ ਜੇ ਤੂੰ ਮੈਨੂੰ ਦੇਣਾ ਹੋਊ ਖਰਚਾ ਦੇ ਦੀਂ, ਨਹੀਂ ਤੇ ਨਾ ਸਹੀ, ਤੇ ਮੇਰੇ ਵੱਲੋਂ ਨਾਂਹ ਵਾ ਭਾਊ।